ਹੋ ਕਿ ਤੁਸੀਂ ਕਹਿੰਦੇ ਸਭ ਤੋਂ ਸਸਤੀ ਰਿਪੇਅਰ ਕਰਦੇ ਹੋ ਤੇ ਤੁਸੀਂ ਸ਼ਹਿਰ ਦੇ Sultanpur Lodhi ਦੇ ਬਾਦਸ਼ਾਹ ਹੋ। ਕਿੱਦਾਂ ਬਾਦਸ਼ਾਹ ਹੋ, ਸਾਨੂੰ ਵੀ ਦੱਸੋ, ਤੇ ਸਸਤੀ ਰਿਪੇਅਰ ਕਿਹੜੀ ਕਰਦੇ ਹੋ ਭਾਜੀ? ਆਹ ਕੀ ਰੱਖਿਆ?
ਕੋਈ ਵੀ ਫੋਨ ਲੈ ਕੇ ਆਓ ਜੀ।
ਕੁਝ ਰਬੜਾਂ ਵਾਲੇ ਰੱਖੇ ਆ, ਕੁਝ ਇਦਾਂ ਰੱਖੇ ਆ ਜੀ?
ਹਾਂਜੀ, ਇਹ ਆਪਣੇ ਕੋਈ ਓਲਡ ਫੋਨ ਆ ਜੀ, ਆਹ ਸਾਰੇ ਰਿਪੇਅਰ ਵਾਲੇ ਫੋਨ ਆ।
ਜੀ
ਕੋਈ ਵੀ ਫੋਨ ਆ, ਸਕਰੀਨ ਵਗੈਰਾ ਜਿੱਦਾਂ ਸਾਰਿਆਂ ਤੋਂ ਸਾਡਾ ਰੇਟ ਘੱਟ ਹੋਊਗਾ। ਕਿਸੇ ਵੀ ਫੋਨ ਦੀ, ਐਂਡਰਾਇਡ ਫੋਨ ਦੀ ਸਕਰੀਨ ਤੁਸੀਂ ਪਾਉਂਦੇ ਆ, ਸਾਡੇ ਕੋਲ 500 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਡਿਸਪਲੇ ਹੈਗੀ ਹੈ।
ਜੀ, ਜੀ 500 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਦੀ ਡਿਸਪਲੇ ਹੈਗੀ ਹੈ, ਵਧੀਆ ਕੁਆਲਿਟੀ ਦੀ।
ਹਾਂਜੀ, ਵਧੀਆ ਕੁਆਲਿਟੀ ਦੀ ਡਿਸਪਲੇ ਆ, ਓਰੀਜਨਲ ਵੀ ਹੈਗੀਆਂ ਉਹਨਾਂ ਦੇ ਵਿੱਚ।
ਜੀ ਜੀ, ਉਹਨਾਂ ਦਾ ਕੀ ਰੇਟ ਹੋਊਗਾ ਜੀ?
ਜਿੱਦਾਂ ਸਰ ਨੋਟ 5 Pro ਹੋ ਗਿਆ, ਉਹਦਾ ਸਿਰਫ 500 ਰੁਪਏ ਦੇ ਵਿੱਚ ਅਸੀਂ ਕਰਕੇ ਦਵਾਂ, 500 ਰੁਪਏ 'ਚ ਕਰਕੇ ਦਵਾਂਗੇ।
500 ਰੁਪਏ 'ਚ।
ਕੋਈ ਵੀਵੋ ਦਾ ਫੋਨ ਹੋਏਗਾ, ਉਹਦਾ ਵੀ ਅਸੀਂ 500 ਰੁਪਏ 'ਚ ਕਰਕੇ ਦੇਵਾਂਗੇ।
ਜੀ। ਅੱਛਾ ਜੀ, ਇਹ ਮੰਨਿਆ ਪਰ ਜੀ
ਹਾਂਜੀ, ਕੋਈ ਓਪੋ ਦਾ ਹੋਊਗਾ, ਉਹ ਵੀ 500 ਰੁਪਏ 'ਚ ਕਰਕੇ ਦੇ ਦੇਵਾਂਗੇ ਗਲਾਸ ਚੇਂਜ।
ਇਹ ਜਿਹੜਾ ਰੇਟ ਦਿੰਦੇ ਪਏ ਤੇ ਮੰਨਿਆ ਪਰਮੰਨਿਆ ਨਾਮ ਤੇ ਆਪਣੇ ਆਪ 'ਚ ਹੀ ਇੱਕ ਪਹਿਚਾਨ ਵਾਲਾ ਨਾਮ ਹੈਗਾ ਥਿੰਦ ਟੈਲੀਕਾਮ Sultanpur Lodhi 'ਚ। ਠੀਕ ਹੈ ਜੀ, ਇਹ ਜਿਹੜੇ ਪ੍ਰਾਈਸ ਦਿੰਦੇ ਪਏ, ਪ੍ਰਾਈਸ ਤੋਂ ਤੁਹਾਨੂੰ ਸਮਝ ਆ ਜਾਣੀ ਹੈ।
ਆਹ ਗਰੰਟੀ ਵਾਲੀਆਂ ਕੇਬਲਾਂ ਹੈਗੀਆਂ ਆਪਣੇ, 50 ਰੁਪਏ ਤੋਂ ਸਟਾਰਟਿੰਗ ਆ ਕੇਬਲ ਦੀ।
ਅੱਛਾ ਜੀ, 50 ਰੁਪਏ ਤੋਂ।
ਹਾਂਜੀ ਹਾਂਜੀ
ਆ ਕਿੰਨੀ ਵਾਰੰਟੀ ਹੈਗੀ ਜੀ ਇਹਦੀ?
ਹਾਂਜੀ, 3 ਮਹੀਨੇ ਦੀ ਹੈ ਜੀ।
ਅੱਛਾ, 3 ਮਹੀਨੇ ਦੀ ਇਹਦੀ ਗਾਰੰਟੀ ਹੈਗੀ ਹੈ ਤੇ 50 ਰੁਪਏ ਦੀ ਹੈਗੀ ਹੈ।
ਹਾਂਜੀ ਹਾਂਜੀ, ਏਅਰਪੋਰਟਸ ਮਿਲ ਜਾਣਗੇ ਜੀ।
ਆ ਕਰ ਦਿਓ ਜੀ। ਅੱਛਾ ਜੀ, ਅੱਛਾ 200 ਰੁਪਏ ਦੇ ਏਅਰਪੋਰਟ ਭਾਜੀ ਇੰਨੇ ਸਸਤੇ ਹੈਗਾ ਜੀ।
ਹਾਂਜੀ, ਇਹ 200 ਰੁਪਏ ਦੇ ਆ। ਹਾਂਜੀ, 200 ਰੁਪਏ ਦਾ ਵਾਚ ਹੈ ਜੀ ਆਪਣੇ ਕੋਲ, ਹਰੇਕ ਤਰ੍ਹਾਂ ਦੀ ਵਾਚ ਹੈ, 400 ਰੁਪਏ ਤੋਂ ਸਟਾਰਟਿੰਗ ਹੈ।
ਅੱਛਾ ਜੀ, 400 ਰੁਪਏ ਤੋਂ ਅਲਟਰਾ ਵਾਚ 2.9।
ਹਾਂਜੀ,
ਆਹ ਦੇਖ ਲਓ ਜੀ, ਇਹ ਵਾਚ, ਇਹ ਤੁਸੀਂ ਸੋਚੋਗੇ ਕਿ ਖਾਲੀ ਰੱਖੀ ਹੈ, ਖਾਲੀ ਨਹੀਂ ਹੈਗੀ, ਇਹ ਵਾਚ ਹੈਗੀ ਹੈ, ਗੋਲਡ ਕਲਰ ਦੀ ਵਾਚ ਹੈਗੀ ਹੈ, ਜੋ ਮਿਲਣ ਜਾ ਰਹੀ ਹੈ ਸਿਰਫ ਔਰ ਸਿਰਫ 400 ਰੁਪਏ ਦੀ। ਠੀਕ ਹੈ ਜੀ, ਆਹ ਦੇਖ ਲਓ ਜੀ, ਸਾਡੇ ਵੀਵਰਸ ਨੂੰ ਪਹਿਲੀ ਵਾਰੀ ਅਸੀਂ ਦਿਖਾਉਣ ਜਾ ਰਹੇ ਹਾਂ ਕਿ ਅਸਲ 'ਚ ਜਿਹੜੀ ਹੈਗੀ ਹੈ ਗਲਾਸ ਚੇਂਜ ਉਹ ਹੁੰਦੀ ਕਿੱਦਾਂ ਹੈਗੀ ਹੈ, ਕਿ ਗਲਾਸ ਕੀ ਹੁੰਦਾ, ਡਿਸਪਲੇ ਕੀ ਹੁੰਦੀ ਹੈ। ਪਹਿਲੀ ਵਾਰੀ ਇਹ ਕਨਸੈਪਟ ਅਸੀਂ ਲੈ ਕੇ ਆਏ ਹਾਂ। ਭਾਜੀ ਆਹ ਕੀ ਹੈਗਾ ਜੀ?
ਇਹ ਡਿਸਪਲੇ ਆ ਆਪਣਾ, ਸਿਰਫ ਗਲਾਸ ਬ੍ਰੇਕ ਸੀਗਾ, ਆਪਾਂ ਡਿਸਪਲੇ ਓਰੀਜਨਲ ਹੀ ਰਹੇਗੀ, ਗਲਾਸ ਚੇਂਜ ਕਰ ਦੇਵਾਂਗੇ ਤੁਹਾਡਾ।
ਅੱਛਾ ਜੀ, ਜੀ ਅੱਛਾ ਜੀ, ਠੀਕ ਹੈ ਜੀ, ਬਹੁਤ ਵਧੀਆ ਹੈਗਾ ਜੀ।
ਹਾਂਜੀ
ਬਸ ਜੀ ਭਾਜੀ, ਹੁਣ ਕੀ ਕਰਦੇ ਪਏ ਜੀ?
ਸਰ, ਇਹ ਜਿੱਦਾਂ ਤੁਹਾਡੀ ਡਿਸਪਲੇ ਆ, ਆਪਾਂ ਗਲਾਸ ਜਿਹੜਾ ਬ੍ਰੇਕ ਹੋਇਆ ਸੀ ਉਹ ਲਾ ਕੇ ਆਪਾਂ ਮਸ਼ੀਨ 'ਚ ਰੱਖ ਦੇਣਾ, 10 ਮਿੰਟ ਤੱਕ ਰੈਡੀ ਹੋ ਜਾਣੀ ਡਿਸਪਲੇ।
ਅੱਛਾ ਜੀ, ਅੱਛਾ ਜੀ, 10 ਮਿੰਟ ਤੱਕ ਰੈਡੀ ਹੋ ਜਾਣੀ ਜੀ।
ਹਾਂਜੀ,
ਕੀ ਬਾਤ ਹੈ ਜੀ, ਕੀ ਬਾਤ ਹੈ। ਲਓ ਜੀ, 10 ਮਿੰਟ ਹੋ ਗਏ ਪੂਰੇ ਤੇ ਹੁਣ ਤੁਹਾਨੂੰ ਦਿਖਾਵਾਂਗੇ ਬ੍ਰੈਂਡ ਨਿਊ ਡਿਸਪਲੇ, ਉਹ ਵੀ ਤੁਹਾਡੇ ਸਾਹਮਣੇ। ਐਸੀ ਚੀਜ਼ਾਂ ਅਸੀਂ ਪਹਿਲੀ ਵਾਰੀ ਲੈ ਕੇ ਆਏ ਹਾਂ ਫੇਸਬੁੱਕ ਤੇ, ਤੇ ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਆਹ ਦੇਖੋ ਜੀ, ਜਿਹੜੀ ਡਿਸਪਲੇ ਹੈਗੀ ਹੈ ਇੱਕਦਮ ਬ੍ਰੈਂਡ ਨਿਊ ਹੋ ਗਈ ਹੋਈ ਹੈ, ਤਿਆਰ ਹੋ ਗਈ ਹੈ, ਕੋਈ ਬਬਲ ਨਹੀਂ ਹੈਗਾ, ਕੁਝ ਨਹੀਂ ਹੈਗਾ। ਤੇ ਜਦ ਇਹ ਡਿਸਪਲੇ ਫੋਨ 'ਚ ਲੱਗਣੀ ਹੈ ਤੇ ਫੋਨ ਹੋ ਜਾਣਾ ਇੱਕਦਮ ਨਵਾਂ, ਉਹ ਵੀ ਕਿੰਨੇ ਰੁਪਏ 'ਚ ਭਾਜੀ? ਕਿੰਨੇ ਰੁਪਏ ਦੱਸੇ ਸੀ ਤੁਸੀਂ ਇਹਦੇ?
700 ਰੁਪਏ ਦੇ ਵਿੱਚ।
ਤੇ 700 ਰੁਪਏ 'ਚ ਤੁਸੀਂ ਇੰਨੀ ਵਧੀਆ ਰਿਪੇਅਰ ਕਰਾ ਸਕਦੇ।
ਲਓ ਸਰ, ਤੁਹਾਡਾ ਫੋਨ ਰੈਡੀ ਹੋ ਗਿਆ।
ਆਹ ਲਓ ਜੀ, ਇਸ ਤਰੀਕੇ ਨਾਲ ਤੁਹਾਡੇ ਵੀ ਫੋਨ ਰਿਪੇਅਰ ਹੋ ਸਕਦੇ ਆ ਜੀ। ਮੈਂ ਤਾਂ ਆਪਣਾ ਫੋਨ ਰਿਪੇਅਰ ਕਰਾ ਲਿਆ, ਇਸ ਤਰੀਕੇ ਨਾਲ ਤੁਹਾਡੇ ਵੀ ਫੋਨ ਰਿਪੇਅਰ ਹੋ ਸਕਦੇ ਆ। ਤੁਸੀਂ ਇੱਥੇ ਵਿਜ਼ਿਟ ਕਰਨਾ ਬਿਲਕੁਲ ਨਾ ਭੁੱਲਣਾ। ਭਾਜੀ ਆਪਣਾ ਇੱਕ ਵਾਰੀ ਐਡਰੈਸ ਵੀ ਦੱਸ ਦਿਓ ਜੀ, ਕੀ ਐਡਰੈਸ ਹੈਗਾ ਜੀ ਆਪਣਾ?
ਥਿੰਦ ਟੈਲੀਕਾਮ, ਨੀਅਰ ਗੁਰਦੁਆਰਾ ਗੁਰੂ ਕਾ ਬਾਗ, Sultanpur Lodhi.
ਜੀ ਸੁਲਤਾਨ ਭਾਜੀ, ਮੈਨੂੰ ਕਵਰ ਦਿਖਾ ਦਿਓ। ਕਵਰ ਦੀ ਜਿਹੜੀ ਵੈਰਾਈਟੀ ਹੈ, ਕਿਸ ਹਿਸਾਬ ਦੀ ਵੈਰਾਈਟੀ ਹੈਗੀ ਹੈ? 7 ਪਲੱਸ ਦੇ, ਐਂਡਰੋਇਡ ਦੇ ਕਿਸ ਹਿਸਾਬ ਦੀ ਵੈਰਾਈਟੀ ਹੈਗੀ? ਇੱਕ ਵਾਰੀ ਵੈਰਾਈਟੀ ਚੈੱਕ ਕਰ ਲਓ, ਜੋ ਵੈਰਾਈਟੀ ਹੈਗੀ ਹੈ, ਕਿਸ ਤਰ੍ਹਾਂ ਦੇ ਇਹਨਾਂ ਦੇ ਰੇਟ ਹੈਗੇ ਆ। ਅਸੀਂ ਰੇਟ ਵੀ ਜਾਣਾਂਗੇ ਤੇ ਤੁਹਾਨੂੰ ਵੀ ਦੱਸਾਂਗੇ ਕੀ ਰੇਟ ਹੈਗੇ ਜੀ। ਕੀ ਰੇਟ ਹੈਗਾ?
ਕੋਈ ਵੀ ਆਈਫੋਨ ਵਗੈਰਾ ਦਾ ਕਵਰ ਲਓਗੇ ਤੁਸੀਂ, ਐਂਡਰਾਇਡ ਫੋਨ ਦਾ ਕਵਰ ਲਓਗੇ, 100 ਰੁਪਏ ਦਾ ਤੁਹਾਨੂੰ ਕਵਰ ਮਿਲੂਗਾ।
50 ਰੁਪਏ ਦੀ ਕੇਬਲ, 3 ਮਹੀਨੇ ਦੀ ਵਾਰੰਟੀ, ਤੇ ਨਾਲ ਇਹਨਾਂ ਕੋ ਜਿਹੜੇ ਆ ਏਅਰਪੋਰਟ ਹੈਗੇ ਆ, ਆ ਵਾਚਿਸ ਹੈਗੀ ਆ, ਆ ਹੈਗੇ ਆ ਸਿਰਫ ਔਰ ਸਿਰਫ 200 ਰੁਪਏ, 400 ਰੁਪਏ। ਇਦਾਂ ਦੇ ਆਫਰ ਤੁਹਾਨੂੰ ਕਿਤੇ ਨਹੀਂ ਮਿਲਣੇ, ਤੁਸੀਂ ਇਦਾਂ ਹੀ ਬਣੇ। ਠੀਕ ਹੈ ਜੀ, thank you, ਧੰਨਵਾਦ। ਮਿਲਾਂਗੇ ਨਵੇਂ ਕਨਸੈਪਟ ਦੇ ਨਾਲ ਨੈਕਸਟ ਟਾਈਮ। Thank you.